ਸਰ, ਚੋਣ ਬਿਗਲ ਵੱਜ ਚੁੱਕਾ ਏ, ਇਸ ਮੁੱਦੇ ਤੇ ਕੀ ਕਹਿਣਾ ਚਾਹੋਗੇ?
ਪਹਿਲਾਂ ਤੇ ਜੀ ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸ਼ਮਸ਼ੇਰ ਸਿੰਘ, ਪਿੰਡ ਬਹਿਬਲ ਚੱਕ, ਜੋ ਕਿ ਸਮੂਹ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਅੱਜ ਸਰਪੰਚੀ ਦੀ ਚੋਣ ਲੜਨ ਜਾ ਰਿਹਾ ਹਾਂ।
ਸਰ, ਕਿਹੜੀ ਪਾਰਟੀ ਵੱਲੋਂ ਲੜਨ ਜਾ ਰਹੇ?
ਇਹ ਆਮ ਆਦਮੀ ਪਾਰਟੀ ਵੱਲੋਂ ਜੀ।
ਸਰ, ਕਿਹੜੇ ਮੁੱਦਿਆਂ ਤੇ ਇਲੈਕਸ਼ਨ ਲੜੋਗੇ?
ਮੁੱਦੇ ਇਹੋ ਹੈ ਜੀ, ਵੇਖੋ ਜੀ, ਪਹਿਲੀ ਗੱਲ ਤੇ ਇਹ ਕਿ ਪਿੰਡ ਦਾ ਜਿਹੜਾ ਵਿਕਾਸ ਹੋਣਾ ਚਾਹੀਦਾ ਸੀ, ਉਹ ਨਹੀਂ ਹੋਇਆ। ਮੈਂ ਉਹ ਵਿਕਾਸ ਦੇ ਲਈ, ਉਹ ਵਿਕਾਸ ਕਰਵਾਉਣ ਦੇ ਲਈ ਆਪਣਾ ਤਨੋਂ ਮਨੋਂ ਤੇ ਦਿਲੋਂ ਪਿੰਡ ਦੇ ਜਿਹੜਾ ਵਿਕਾਸ ਕਰਵਾਵਾਂਗਾ।
ਸਰ, ਵੋਟਰਾਂ ਨੂੰ ਕੀ ਕਹਿਣਾ ਚਾਹੋਗੇ?
ਵੋਟਰਾਂ ਦੇ ਅੱਗੇ ਮੇਰੀ ਇਹੋ ਹੱਥ ਜੋੜ ਕੇ ਬੇਨਤੀ ਆ ਕਿ ਮੈਨੂੰ ਵੱਧ ਚੜ੍ਹ ਕੇ ਵੋਟਾਂ ਪਾ ਕੇ ਪਿੰਡ ਵਿੱਚ ਅੱਗੇ ਲਿਆਂਦਾ ਜਾਵੇ, ਤਾਂ ਜੋ ਮੈਂ ਪਿੰਡ ਦੇ ਵਿਕਾਸ ਸੁਚੱਜੇ ਢੰਗ ਨਾਲ ਕਰਵਾ ਸਕਾਂ, ਪਿੰਡ ਦੀ ਡਿਵੈਲਪਮੈਂਟ ਜਿਹੜੀ ਆ ਉਹ ਚੰਗੇ ਤਰੀਕੇ ਨਾਲ ਕਰਵਾ ਸਕਾਂ। ਜਿਹੜੀਆਂ ਵੀ ਕੋਈ ਸਹੂਲਤਾਂ ਪਿੰਡਾਂ ਦੇ ਵਿੱਚ ਆਉਂਦੀਆਂ ਨੇ ਸਰਕਾਰ ਵੱਲੋਂ, ਮੈਂ ਉਹਨਾਂ ਸਹੂਲਤਾਂ ਨੂੰ ਆਪਣੇ ਪਿੰਡ ਦੇ ਲੋਕਾਂ ਅਗਾੜੀ ਲੈ ਕੇ ਆ ਸਕਾਂ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।